ਉਹਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦਾ ਪੈਸੇ ਦੇ ਦੇਂਗਾ ਤਾਂ ਠੀਕ ਹੈ, ਅੰਕਿਤ ਡੋਂਕਰ ਨਹੀਂ ਤਾਂ ਜਾਨੋਂ ਮਾਰ ਦਾਂਗੇ ਇਹਨੂੰ। ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਪੈਸੇ ਲੈਣੇ ਸ਼ੁਰੂ ਕਰ ਦਿੱਤੇ, ਜਦ ਕਿ ਇਹਨੇ ਪਹਿਲਾਂ ਕਿਹਾ ਸੀ ਵੀ ਇਟਲੀ ਵਿੱਚ ਪੈਸਾ ਕੋਈ ਨਹੀਂ ਲੈਣਾ ਜਦ ਤੱਕ ਉੱਥੇ ਪਹੁੰਚਦੇ ਨਹੀਂ। ਵੀ ਬਗੈਰ ਪੈਸਿਆਂ ਤੋਂ ਅਸੀਂ ਜਿਹੜਾ ਖਰ- ਖਰਚਾ ਸਾਡਾ ਸਾਰਾ, ਜਦੋਂ ਇਟਲੀ ਬੰਦੇ ਪਹੁੰਚ ਜਾਣਗੇ ਅਸੀਂ ਤੁਹਾਡੇ ਕੋਲ ਪੈਸੇ ਲੈ ਲਾਂਗੇ। ਇਹਨਾਂ ਨੂੰ ਵੀ ਕਿਹਾ ਗਿਆ ਵੀ ਡਾਲਰ ਦੇ ਵਿੱਚ ਪੈਸੇ ਦਿਓ ਜੇ ਇੱਥੇ ਰਹਿਣਾ ਆ ਤਾਂ।
ਇੱਕ ਪਾਸੇ ਨਸ਼ਿਆਂ ਨੇ ਪੰਜਾਬ ਖਾ ਲਿਆ, ਦੂਜੇ ਪਾਸੇ ਬਾਹਰ ਜਾਣ ਲਈ ਯੁਵਾਵਾਂ ਨੂੰ ਵਿਦੇਸ਼ ਖਾ ਗਏ। ਗੱਲ ਕਰੀਏ ਤੇ ਕਈ ਮਾਵਾਂ ਦੇ ਪੁੱਤ ਤੇ ਕਈ ਭੈਣਾਂ ਦੇ ਵੀਰ ਅ, ਜਿਹੜੇ ਕਿ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਉੱਜੜਦੇ ਹੋਏ ਦਿਖਾਈ ਦਿੰਦੇ ਨੇ। ਇਦਾਂ ਹੀ ਅਸੀਂ ਗੱਲ ਕਰ ਰਹੇ ਹਾਂ ਅ, ਜਿਹੜੇ ਕਿ ਮਨਦੀਪ ਨੇ ਗੁਰਾਇਆ ਦੇ ਰਹਿਣ ਵਾਲੇ, ਉਹਨਾਂ ਦੀਆਂ ਮਾਂ ਦੀਆਂ ਜਿਹੜੀਆਂ ਕਿ ਅੱਖਾਂ ਅ, ਲਗਭਗ ਦੋ ਸਾਲ ਦਾ ਸਮੇਂ ਹੋ ਗਿਆ ਉਹਨਾਂ ਨੂੰ ਦੇਖਣ ਲਈ ਪਥਰਾ ਗਈਆਂ ਨੇ। ਹਰ ਟਾਈਮ ਜਿਹੜੇ ਅੱਖਾਂ ਦੇ ਵਿੱਚੋਂ ਆਂਸੂ ਡਿੱਗਦੇ ਰਹਿੰਦੇ ਨੇ। ਅ, ਕਿਤੇ ਨਾ ਕਿਤੇ ਗੱਲ ਕਰੀਏ ਤੇ ਉਹ ਮਾਂ ਨੂੰ ਹਰ ਟਾਈਮ ਉਡੀਕ ਰਹਿੰਦੀ ਹੈ ਕਿ ਕਦ ਮੇਰਾ ਪੁੱਤ ਅ, ਵਿਦੇਸ਼ ਤੋਂ ਜਿਹੜਾ ਕਿ ਘਰ ਪਰਤੇਗਾ। ਸਾਡੇ ਨਾਲ ਮੌਜੂਦ ਨੇ ਅ, ਮਨਦੀਪ ਦੇ ਬ੍ਰਦਰ ਜਗਦੀਪ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਅ, ਕਿਵੇਂ ਉਹਨਾਂ ਦੇ ਭਰਾ ਦੇ ਨਾਲ ਇਹ ਸਾਰਾ ਭਾਣਾ ਜਿਹੜਾ ਕਿ ਵਰਤਿਆ। ਮਨਦੀਪ ਜੀ, ਕਿੰਨੀ ਦੇਰ ਹੋ ਗਈ ਤੁਹਾਡੇ ਬ੍ਰਦਰ ਨੂੰ ਗਿਆ ਨੂੰ?
ਸਰ, ਦਸੰਬਰ ਦੋ ਹਜ਼ਾਰ ਤੇਈ ਵਿੱਚ ਅਰਮੀਨੀਆ ਵਿੱਚ ਸੀਗੇ ਇਹ। ਅਰਮੀਨੀਆ ਤੋਂ ਇੰਨੀ ਐਡ ਦੇਖ ਲਈ ਪੰਜ ਜਣਿਆਂ ਨੇ ਤੇ ਉਸ ਤੋਂ ਬਾਅਦ ਅ, ਜਿਹੜਾ ਇਟਲੀ ਹੋਣ ਦਾ ਜਿਹੜਾ ਇਹਨਾਂ ਨੂੰ ਸੁਪਨਾ, ਜਿਹੜਾ ਅੱਗੇ ਜਾਣ ਦਾ, ਯੂਰਪ ਦੇਖਣ ਜਿਹੜਾ ਇਹ ਪਹਿਲਾਂ ਦੇਖਿਆ ਸੀਗਾ ਨਹੀਂ, ਅੱਗੇ ਜਾਣ ਦਾ ਇਹਨਾਂ ਦਾ ਸੁਪਨਾ ਜਿਹੜਾ ਉਹ ਇਹਨਾਂ ਨੂੰ ਸਾਕਾਰ ਹੁੰਦਾ ਦਿਸਿਆ, ਕਿਉਂਕਿ ਐਡ ਦੇ ਵਿੱਚ ਲਿਖਿਆ ਗਿਆ ਸੀਗਾ, ਸੰਦੀਪ ਹੰਸ ਜਿਹੜਾ ਭੁਲੱਥਾਂ ਤੋਂ ਨੇ ਏਜੰਟ, ਅ, ਲਿਖਿਆ ਹੋਇਆ ਸੀਗਾ ਵੀ ਇਟਲੀ ਪਹੁੰਚਾਵਾਂਗੇ ਬਗੈਰ ਪੈਸਿਆਂ ਤੋਂ, ਜਦੋਂ ਤੁਸੀਂ ਇਟਲੀ ਪਹੁੰਚ ਜਾਓਗੇ ਉਸ ਤੋਂ ਬਾਅਦ ਪੇਮੈਂਟ ਕਰਨੀ ਹੈ। ਤੇ ਉਹੀ ਗੱਲ ਕਰਕੇ ਨਹੀਂ ਮੈਨੂੰ ਉਹਦੇ ਨਾਲ ਕੰਟੈਕਟ ਜਿਹੜਾ ਮੈਨੂੰ ਕੰਟੈਕਟ ਦਿੱਤਾ ਤੇ ਉਸ ਤੋਂ ਬਾਅਦ ਮੈਂ ਉਹਦੇ ਨਾਲ ਕੰਟੈਕਟ ਕੀਤਾ। ਮੇਰੇ ਨਾਲ ਵੀ ਉਹਨੇ ਇਹੀ ਗੱਲ ਕੀਤੀ ਸੰਦੀਪ ਹੰਸ ਨੇ ਵੀ ਬਗੈਰ ਪੈਸਿਆਂ ਤੋਂ ਅਸੀਂ ਜਿਹੜਾ ਖਰ- ਖਰਚਾ ਸਾਡਾ ਸਾਰਾ, ਜਦੋਂ ਇਟਲੀ ਬੰਦੇ ਪਹੁੰਚ ਜਾਣਗੇ ਅਸੀਂ ਤੁਹਾਡੇ ਕੋਲ ਪੈਸੇ ਲੈ ਲਾਂਗੇ। ਉਸ ਤੋਂ ਬਾਅਦ ਇਹ ਰਸ਼ੀਆ ਚਲੇ ਜਾਂਦੇ ਨੇ। ਇਹਨਾਂ ਨੂੰ ਰਸ਼ੀਆ ਤਾਰਿਆ ਜਾਂਦਾ ਦੋ ਦਿਨ ਵਾਸਤੇ। ਦੋ ਦਿਨ ਵਾਸਤੇ ਇਹਨਾਂ ਨੂੰ ਬੜਾ ਵਧੀਆ ਰੱਖਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਨੂੰ ਅ, ਉੱਥੇ ਸ਼ਿਫਟ ਕਰ ਦਿੱਤਾ ਜਾਂਦਾ ਬੇਲਾਰੂਸ ਦੇ ਵਿੱਚ। ਉੱਥੇ ਪਹਿਲਾਂ ਹੀ ਚਾਲੀ ਤੋਂ ਪੰਤਾਲੀ ਨੌਜਵਾਨ ਜਿਹੜੇ ਕਿ ਬਗੈਰ ਪਾਸਪੋਰਟ ਤੋਂ ਬੈਠੇ ਸੀ, ਟ- ਅ, ਅੰਕਿਤ ਡੌਂ- ਅ, ਡੋਂਕਰ, ਉਹਦੇ ਨਾਲ ਪਾਕਿਸਤਾਨੀ ਭੱਟ ਏਜੰਟ ਜਿਹੜਾ ਕਿ ਸਾਰਿਆਂ ਦੇ ਪਾਸਪੋਰਟ ਲੈ ਕੇ ਉਹਨਾਂ ਤੋਂ ਡੇਲੀ ਦੇ ਪੈਸੇ ਲੈ ਰਿਹਾ ਸੀਗਾ ਅ, ਡਾਲਰ ਦੇ ਵਿੱਚ। ਇਹਨਾਂ ਨੂੰ ਵੀ ਕਿਹਾ ਗਿਆ ਵੀ ਡਾਲਰ ਦੇ ਵਿੱਚ ਪੈਸੇ ਦਿਓ ਜੇ ਇੱਥੇ ਰਹਿਣਾ ਆ ਤਾਂ। ਤਾਂ ਇਹ ਡਾਲਰ ਥੋੜੇ ਜਿਹੇ ਨਾਲ ਲੈ ਕੇ ਗਏ ਸੀ, ਉਹ ਇਹਨਾਂ ਤੋਂ ਲੈ ਲਿੱਤੇ ਗਏ ਉੱਥੇ। ਉਹਨਾਂ ਤੋਂ ਬਾਅਦ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਪੈਸੇ ਲੈਣੇ ਸ਼ੁਰੂ ਕਰ ਦਿੱਤੇ, ਜਦ ਕਿ ਇਹਨੇ ਪਹਿਲਾਂ ਕਿਹਾ ਸੀ ਵੀ ਇਟਲੀ ਵਿੱਚ ਪੈਸਾ ਕੋਈ ਨਹੀਂ ਲੈਣਾ ਜਦ ਤੱਕ ਉੱਥੇ ਪਹੁੰਚਦੇ ਨਹੀਂ। ਇਹ ਇਹਨਾਂ ਨੇ ਫਰਾਡ ਕੀਤਾ ਸਾਡੇ ਦੇ ਨਾਲ। ਉਸ ਤੋਂ ਬਾਅਦ ਜਦੋਂ ਥੋੜੇ ਥੋੜੇ ਕਰਕੇ ਸਾਡੀ ਇਕੱਤੀ ਲੱਖ ਚਾਲੀ ਹਜ਼ਾਰ ਅਮਾਉਂਟ ਚਲੀ ਗਈ ਪੰਜ ਬੰਦਿਆਂ ਦੀ।
ਤੇ ਉਸ ਤੋਂ ਬਾਅਦ ਇਹਨੀ ਬੰਦੇ ਛੱਡ ਦਿੱਤੇ ਪੰਜ ਦੇ ਪੰਜੇ, ਉਹ ਸੈਂਟ ਪੀਟਰਬਰਗ ਸ਼ਹਿਰ ਵਾਪਸ ਆ ਗਏ। ਉਸ ਤੋਂ ਬਾਅਦ ਚਾਰ ਬੰਦੇ ਆਪਣੀ ਆਪਣੀ ਟਿਕਟ ਕਰਾ ਕੇ ਵਾਪਸ ਆ ਗਏ। ਛੋਟੇ ਭਰਾ ਨੇ ਤਿੰਨ ਦਿਨ ਬਾਅਦ, ਚਾਰ ਦਿਨ ਬਾਅਦ ਵਾਪਸ ਆਉਣਾ ਸੀਗਾ, ਉਹਨੂੰ ਮੈਂ ਪੈਸੇ ਪਾ ਚੁੱਕਾ ਸੀ ਟਿਕਟ ਵਾਸਤੇ ਆਲਰੇਡੀ। ਪਰ ਉਸ ਤੋਂ ਪਹਿਲਾਂ ਅਸੀਂ ਥਾਣੇ ਚਲੇ ਗਏ, ਕੰਪਲੇਂਟ ਕੀਤੀ। ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਦੱਸ ਚੁੱਕੇ ਸੀ ਵੀ ਅਸੀਂ ਤੁਹਾਡੇ ਸਰ ਕੰਪਲੇਂਟ ਕਰਨ ਲੱਗੇ ਹਾਂ, ਵੀ ਜਾਂ ਤਾਂ ਸਾਨੂੰ ਸਾਡੇ ਪੈਸੇ ਵਾਪਸ ਦੇ ਦਿਓ, ਨਹੀਂ ਤਾਂ ਅਸੀਂ ਐਫ ਆਈ ਆਰ ਕਰਵਾ ਦੇਣੀ ਆ। ਇਹਨੇ ਸਾਨੂੰ ਕਿਹਾ ਵੀ ਅਸੀਂ ਚਾਰ ਬੰਦਿਆਂ ਦੇ ਪੈਸੇ ਵਾਪਸ ਕਰ ਦਿੰਨੇ ਸੰਦੀਪ ਹੰਸ ਨੇ। ਉਸ ਤੋਂ ਬਾਅਦ ਵੀ ਜਿਹੜਾ ਪੁਰਾਣਾ ਤੁਹਾਡਾ ਜਿਹੜਾ ਮਨਦੀਪ ਹੈ ਉਹਨੂੰ ਉੱਥੇ ਹੀ ਕੰਮ ਤੇ ਲਵਾ ਦਿੰਦੇ ਆ। ਚਲੋ ਜੀ, ਅਸੀਂ ਸਾਡੀ ਇਸ ਗੱਲ ਤੇ ਐਗਰੀ ਹੋ ਗਏ ਵੀ ਇਹ ਸਾਨੂੰ ਸ਼ਾਇਦ ਕੱਲ੍ਹ ਨੂੰ ਇੱਕ ਜਾਂ ਦੋ ਦਿਨਾਂ ਵਿੱਚ ਪੈਸੇ ਵਾਪਸ ਕਰ ਦੇਣਗੇ, ਕਿਉਂਕਿ ਥਾਣੇ ਵਿੱਚ ਸਾਡੀ ਗੱਲ ਹੋਈ ਸੀ ਇਹ ਵਾਲੀ, ਤੇ ਸਾਨੂੰ ਯਕੀਨ ਆ ਗਿਆ। ਅਸੀਂ ਵਾਪਸ ਚਲੇ ਗਏ ਥਾਣੇ ਤੋਂ ਤੇ ਮੈਂ ਲੋਕੇਸ਼ਨ ਜਿਹੜੀ ਬ੍ਰਦਰ ਦੀ ਸੀਗੀ ਉਹ ਚੱਕ ਕੇ ਅੰਕਿਤ ਡੋਂਕਰ ਨੂੰ ਦੇ ਦਿੱਤੀ। ਡੋਂਕਰ ਮੈਂ ਤਾਂ ਕਹਿ ਰਿਹਾ ਕਿਉਂਕਿ ਇਹ ਬੰਦਾ ਜਿਹੜੇ ਸੀਗੇ ਡੋਂਕੀਆਂ ਲਵਾਉਂਦੇ ਸੀਗੇ, ਉਹ ਅਸੀਂ ਨਹੀਂ ਲਾਉਣੀ ਸੀ। ਮੈਂ ਡੋਂਕਰ ਉਹਨਾਂ ਨੂੰ ਇਸ ਕਰਕੇ ਕਹਿ ਰਿਹਾ ਕਿਉਂਕਿ ਉਹ ਜਿਹੜਾ ਅੰਕਿਤ ਡੋਂਕਰ ਸੀ ਉਹ ਉਹਦਾ ਭਾਣਜਾ ਸੀਗਾ, ਕੀ ਨਾਮ ਹੈ, ਸੰਦੀਪ ਹੰਸ ਦਾ। ਇਹਦੇ ਨਾਲ ਗੁਰਪ੍ਰੀਤ ਇੱਕ ਗੁਰਦਾਸਪੁਰ ਦਾ ਮੁੰਡਾ ਰਲਿਆ ਹੋਇਆ ਵਾ, ਹਲਕੀ ਜਿਹੀ ਉਮਰ ਦਾ, ਇੱਕ ਅੰਕਿਤ ਡੋਂਕਰ ਦਾ ਭਰਾ ਜਸ਼ਨ, ਜੋ ਕਿ ਬਦਮਾਸ਼ ਸਮਝਦਾ ਆਪਣੇ ਆਪ ਨੂੰ। ਕਾਫੀ ਧਮਕੀਆਂ ਵੀ ਇਹਨੇ ਲਵਾਈਆਂ ਮੈਨੂੰ ਵੀ ਤੂੰ ਐਫ ਆਈ ਆਰ ਕਰਾਏਂਗਾ ਤੈਨੂੰ ਜਾਨੋਂ ਮਰਵਾ ਦੇਵਾਂਗੇ, ਇਹ ਕਰਾ ਦੇਵਾਂਗੇ, ਉਹ ਕਰਵਾ ਦੇਵਾਂਗੇ। ਪਰ ਆਪਾਂ ਨਹੀਂ ਟਲੇ, ਆਪਾਂ ਭੱਜਦੇ ਰਹੇ, ਆਪਾਂ ਨਿਆਂ ਵਾਸਤੇ ਅੱਜ ਵੀ ਦੌੜਦੇ ਪਏ ਆ। ਪਰ ਪ੍ਰਸ਼ਾਸਨ ਹਜੇ ਤੱਕ ਕਿਤੇ ਨਾ ਕਿਤੇ ਸਾਡੀ ਜਿਹੜੀ ਆਸ ਉਮੀਦ ਆ ਉਹ ਕਿਤੇ ਸਾਨੂੰ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਏਜੰਟਾਂ ਤੇ ਕਾਰਵਾਈ ਨਹੀਂ ਹੋ ਰਹੀ।
ਤੇ ਅਰਮੀਨੀਆ ਗਿਆ ਕਿੰਨਾ ਟਾਈਮ ਹੋ ਗਿਆ ਸੀ ਬ੍ਰਦਰ ਨੂੰ?
ਅਰਮੀਨੀਆ ਗਏ ਨੂੰ ਸਰ ਤਿੰਨ ਮਹੀਨੇ ਉੱਥੇ ਰਹੇ ਇਹ, ਦਸੰਬਰ ਵਿੱਚ ਮੂਵ ਹੋਏ ਇਹ ਰਸ਼ੀਆ ਦੋ ਦਿਨ ਵਾਸਤੇ। ਤੁਹਾਨੂੰ ਮੈਂ ਦੱਸਿਆ ਵੀ ਇੱਕ ਬੰਦਾ ਮੇਰਾ ਬ੍ਰਦਰ ਰਹਿ ਗਿਆ ਸੀਗਾ। ਪੈਸਿਆਂ ਦੀ ਗੱਲ ਆ ਗਈ, ਜਦੋਂ ਮੈਂ ਲੋਕੇਸ਼ਨ ਦਿੱਤੀ ਅੰਕਿਤ ਡੋਂਕਰ ਨੂੰ ਤੇ ਉਹ ਚੱਕ ਕੇ ਆਪਣੇ ਕੋਲ ਉੱਥੇ ਹੀ ਲੈ ਗਿਆ ਸੀਗਾ ਬੇਲਾਰੂਸ। ਬੇਲਾਰੂਸ ਕੁੱਟਮਾਰ ਕੀਤੀ, ਕੁੱਟਮਾਰ ਕਰਨ ਤੋਂ ਬਾਅਦ ਚਾਰ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੋਰ ਵੀਡੀਓ ਭੇਜ ਕੇ।
ਤੁਹਾਡੇ ਕੋਲ?
ਬਿਲਕੁਲ। ਤੇ ਚਾਰ ਲੱਖ ਰੁਪਏ ਦੀ ਮੇਰੇ ਕੋਲ ਤਾਂ ਹੈ ਨਹੀਂ ਸੀ, ਕਿਉਂਕਿ ਮੈਂ ਪਹਿਲਾਂ ਹੀ ਆਪਣਾ ਘਰ-ਬਾਰ ਗਿਰਵੀ ਰੱਖ ਕੇ ਪਤਾ ਨਹੀਂ ਕਿਹਦੇ ਕਿਹਦੇ ਕੋਲ ਫੜ ਕੇ ਆਪਣੇ ਰਿਸ਼ਤੇਦਾਰਾਂ ਤੋਂ ਫੜ ਕੇ ਪੈਸੇ ਦਿੱਤੇ। ਪਰ ਉਹ ਜਿਹੜਾ ਇਕੱਤੀ ਲੱਖ ਚਾਲੀ ਹਜ਼ਾਰ ਰੁਪਈਆ ਸੀ ਦਿੱਤਾ ਇਹਨਾਂ ਨੂੰ, ਪੇ ਕਰ ਚੁੱਕੇ ਸੀ ਪਹਿਲਾਂ ਹੀ। ਪੈਸੇ ਤਾਂ ਮੇਰੇ ਕੋਲ ਹੈ ਹੀ ਨਹੀਂ ਸੀ ਕਿਉਂਕਿ ਘਰ-ਬਾਰ ਮੇਰਾ ਸਾਰਾ ਗਿਰਵੀ ਪਿਆ ਹੋਇਆ ਸੀਗਾ। ਤੇ ਮੈਂ ਮਨਾ ਕਰ ਦਿੱਤਾ ਵੀ ਪੈਸੇ ਸਾਡੇ ਤੋਂ ਨਹੀਂ ਦਿੱਤੇ ਜਾਣੇ, ਵੀ ਕੰਪਲੇਂਟ ਕਰ ਦਿੱਤੀ ਵੀ ਇਹਨੇ ਕਿਡਨੈਪ ਕੀਤਾ ਹੋਇਆ ਵਾ, ਮਾਨਵ ਤਸਕਰੀ ਕੀਤੀ ਹੈ ਨਹੀਂ।
ਨਹੀਂ, ਤੁਸੀਂ ਕਿਹਾ ਨਾ ਕਿ ਅ, ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਚਾਰ ਬੰਦੇ ਜਿਹੜੇ ਕਿ ਪੈਸੇ ਵਾਪਸ ਲੌਟਾ ਦਿਆਂਗੇ ਔਰ ਦੁਬਾਰਾ ਉਹਨਾਂ ਨੂੰ ਕੰਮ ਤੇ ਰਖਾ ਦਿਆਂਗੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸੇ ਤੁਹਾਨੂੰ ਦਿੱਤੇ?
ਨਹੀਂ ਸਰ, ਪੈਸਾ ਕੋਈ ਵਾਪਸ ਨਹੀਂ ਦਿੱਤਾ। ਪਲੱਸ ਉਹਨੇ ਚਾਰ ਲੱਖ ਰੁਪਏ ਦੀ ਹੋਰ ਡਿਮਾਂਡ ਕਰ ਦਿੱਤੀ ਵੀਡੀਓ ਭੇਜ ਕੇ। ਜਦੋਂ ਮੈਂ ਇੱਧਰਲੇ ਏਜੰਟਾਂ ਦੇ ਨਾਲ ਕੰਟੈਕਟ ਕੀਤਾ, ਉਹਨੇ ਫੋਨ ਬੰਦ ਕਰ ਦਿੱਤਾ ਆਪਣਾ, ਜਿਹੜਾ ਸੰਦੀਪ ਹੰਸ ਹੈ। ਬਾਹਰ ਕੰਟੈਕਟ ਕੀਤਾ, ਉਹਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦਾ ਪੈਸੇ ਦੇ ਦੇਂਗਾ ਤਾਂ ਠੀਕ ਹੈ, ਅੰਕਿਤ ਡੋਂਕਰ ਨਹੀਂ ਤਾਂ ਜਾਨੋਂ ਮਾਰ ਦਾਂਗੇ ਇਹਨੂੰ। ਤੇ ਅਸੀਂ ਡਰਦੇ ਸਾਰ ਹੀ ਉਹਨਾਂ ਨੂੰ ਕੰਪਲੇਂਟ ਕੀਤੀ। ਕੰਪਲੇਂਟ ਤੋਂ ਬਾਅਦ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ। ਉਸ ਤੋਂ ਬਾਅਦ ਉਹਨਾਂ ਦਾ ਫੋਨ ਨੰਬਰ ਬੰਦ ਹੋ ਜਾਂਦਾ ਸਾਰਿਆਂ ਦਾ, ਮਨਦੀਪ ਦਾ ਵੀ ਬੰਦ ਹੋ ਜਾਂਦਾ। ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਫੋਨ ਆਉਂਦਾ ਮੈਨੂੰ ਮਨਦੀਪ ਆਪਣੇ ਛੋਟੇ ਬ੍ਰਦਰ ਦਾ ਵੀ ਤੇਰਾ ਜਿਹੜਾ ਅ, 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 ਭਰਾ ਜੀ ਮੈਨੂੰ ਆ ਨਾ ਇਹਨੇ ਕੰਮ ਦੇ ਚੱਕਰ ਦੇ ਵਿੱਚ ਰਸ਼ੀਆ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ। ਉਦੋਂ ਮੈਨੂੰ ਪਤਾ ਲੱਗਦਾ ਵੀ ਮੇਰੇ ਬ੍ਰਦਰ ਨੂੰ ਰਸ਼ੀਆ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ।
ਹਾਲਾਂਕਿ ਉਹਨਾਂ ਨੂੰ ਨਹੀਂ ਪਤਾ ਸੀਗਾ ਉਸ ਟਾਈਮ ਕਿ ਅ, ਜਦੋਂ ਰਸ਼ੀਆ ਲੈ ਕੇ ਜਾਂਦੇ ਨੇ ਤੇ ਉਹਨਾਂ ਨੂੰ ਆਰਮੀ ਦੇ ਵਿੱਚ ਭਰਤੀ ਕਰਵਾਇਆ ਜਾਏਗਾ।
ਬਿਲਕੁਲ ਬਿ- ਉਹ ਟਾਈਮ ਜੰਗ ਚੱਲਦੀ ਪਈ ਸੀ, ਪਹਿਲੇ ਡੇਢ ਸਾਲ ਹੋ ਚੁੱਕਾ ਸੀ ਯੂਕਰੇਨ ਤੇ ਰਸ਼ੀਆ ਦੀ ਵਾਰ ਨੂੰ, ਉਹਦੇ ਵਿੱਚ ਵੀ ਬੰਦਿਆਂ ਦੀ ਲੋੜ ਸੀ ਤੇ ਇਹ ਏਜੰਟ ਜਿਹੜੇ ਸੀਗੇ A T M card A T M card ਖੇਲਦੇ ਸੀਗੇ, ਕਿਉਂਕਿ ਇੱਕ ਬੰਦੇ ਪਿੱਛੇ ਸਤਾਈ ਲੱਖ ਰੁਪਈਆ ਗਵਰਨਮੈਂਟ ਦੇ ਰਹੀ ਸੀ, ਰਸ਼ੀਅਨ ਗਵਰਨਮੈਂਟ। ਤੇ ਤੁਸੀਂ ਇਹ ਹਿਸਾਬ ਲਾ ਲਓ, ਅਹ ਪੰਜ ਸੌ ਤੋਂ ਹਜ਼ਾਰ ਬੰਦਾ ਇਹ ਜਿਹੜਾ ਸੁਮਿਤ, ਦੁਸ਼ਾਂਤ ਤੇ ਸੁਲਤਾਨ ਤੇ ਪਲੱਸ ਇਹ ਜਿਹੜਾ ਅੰਕਿਤ ਤੇ ਭੱਟ, ਇਹ ਪੰਜ ਬੰਦੇ ਜਿਹੜੇ ਇਹ ਜਿਹੜਾ ਹੁਣ ਇੱਥੇ ਅਰੈਸਟ ਹੋ ਚੁੱਕਾ ਵਾ ਅੰਕਿਤ ਡੋਂਕਰ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੰਡੀਆ ਦੇ ਵਿੱਚ। ਤੇ ਇਹ ਕਾਰਡ ਕਾਰਡ ਖੇਡਦੇ ਸੀਗੇ ਕਿ ਇਹਨੇ ਬੰਦੇ ਨਹੀਂ ਦੇਖੇ, ਇਹਨੇ ਸਿਰਫ ਪੈਸੇ ਦੇਖੇ, ਇੱਕ ਬੰਦੇ ਪਿੱਛੇ ਸਤਾਈ ਲੱਖ ਰੁਪਈਆ ਆ ਰਿਹਾ ਵਾ।
ਕਿੰਨੇ ਬੰਦੇ ਲਗਭਗ ਇਹਨਾਂ ਨੇ ਉਦੋਂ ਭੇਜੇ ਸਨ?
ਆ ਟੋਟਲੀ ਜਿਹੜਾ ਮੇਰਾ ਬ੍ਰਦਰ ਨੇ ਲਾਸਟ ਮੈਨੂੰ ਦੱਸਿਆ ਸੀਗਾ, ਚਾਲੀ ਬੰਦੇ ਉਹਦੇ ਨਾਲ ਹੋਰ ਭਰਤੀ ਹੋਏ ਸੀਗੇ। ਮੈਨੂੰ ਲੱਗਦਾ ਜਿਹੜੇ ਉਹ ਬੇਲਾਰੂਸ ਮੁੰਡੇ ਬੈਠੇ ਸੀਗੇ ਪੰਜਾਬੀ, ਉਹ ਵੀ ਇੰਨੀ ਭਰਤੀ ਕਰਵਾ ਦਿੱਤੇ ਸੀਗੇ ਅ, ਰਸ਼ੀਆ ਆਰਮੀ ਦੇ ਵਿੱਚ। ਤੇ ਉਹ ਚਾਲੀ ਬੰਦਿਆਂ ਦੇ ਏਟੀਐਮ ਕਾਰਡ ਸਾਂਭ ਲਓ ਵੀ ਪਰ ਬੰਦਾ ਸਤਾਈ ਲੱਖ ਰੁਪਈਆ, ਦੇਖ ਲਓ ਕਿੰਨੇ ਪੈਸੇ ਹੋ ਗਏ, ਕਿੱਡਾ ਵੱਡਾ ਨੈਕਸਸ ਚੱਲਦਾ ਹੋਊਗਾ ਏਜੰਟਾਂ ਦੇ ਹਿਸਾਬ ਦੇ ਨਾਲ। ਤੇ ਏਜੰਟਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਆ ਨਸ਼ਾ ਤਸਕਰਾਂ ਦੇ ਜਿਹੜੇ ਛੋਟੇ ਛੋਟੇ ਪੰਜਾਬ ਗਵਰਨਮੈਂਟ ਵੱਲੋਂ ਛੋਟੇ ਛੋਟੇ ਨਸ਼ਾ ਤਸਕਰ ਚੱਕੇ ਜਾ ਰਹੇ ਨੇ, ਜਿਹੜੇ ਵੱਡੇ ਮਗਰਮੱਛ ਨੇ ਸਾਡੇ ਇਲਾਕੇ ਵਿੱਚ ਹੈਗੇ ਨੇ, ਛੇ ਸੱਤ ਕੋਠੀਆਂ ਤਕੜੀਆਂ ਨਸ਼- ਤ- ਨਸ਼ਾ ਤਸਕਰਾਂ ਨੇ ਪਾਈਆਂ, ਜਿਨ੍ਹਾਂ ਨੂੰ ਅੱਜ ਤੱਕ ਨਹੀਂ ਛੇੜਿਆ ਗਿਆ। ਤੇ ਛੋਟੇ ਛੋਟੇ ਘਰ ਜਿਹੜੇ ਅਜੇ ਘਰ ਪੈਣ ਡਏ ਆ, ਅ, ਇਸ- ਜਿਨ੍ਹਾਂ ਨੂੰ ਪਲਾਸਟਰ ਤੱਕ ਨਹੀਂ ਕੀਤਾ ਗਿਆ, ਉਹ ਗਵਰਨਮੈਂਟ ਆਪਣੀ ਮਾਨ ਸਾਹਿਬ ਸਰਕਾਰ ਢਾਹ ਰਹੇ ਆ। ਤੇ ਦੂਜੇ ਪਾਸੇ ਜਿਹੜੇ ਏਜੰਟ ਤਕੜੇ ਪੈਸੇ ਲੈ ਲੈ ਕੇ, ਰਿਸ਼ਵਤਾਂ ਦੇ ਕੇ ਆਪ ਨੂੰ ਬਚਾਉਣ ਦਾ ਰਸਤਾ ਲੱਭਦੇ ਪਏ ਲਗਾਤਾਰ ਜਾਂ ਕਾਨੂੰਨ ਨੂੰ ਕਮਜ਼ੋਰ ਕਰਦੇ ਪਏ। ਅ, ਆਮ ਬੰਦੇ ਪੱਲੇ ਕੁਝ ਨਹੀਂ ਹੈਗਾ ਇੱਥੇ, ਮੈਂ ਇਹ ਗੱਲ ਸਮਝਦਾ।
ਜਦੋਂ ਬ੍ਰਦਰ ਨਾਲ ਗੱਲ ਹੁੰਦੀ ਹੈ, ਗੱਲ ਹੋਣ ਤੇ ਉਹ ਵਾਪਸੀ ਇੰਡੀਆ ਆਉਣ ਦੀ ਇੱਛਾ ਨਹੀਂ ਜਤਾਉਂਦਾ?
ਅ, ਸਰ ਇੱਛਾ ਉਹ ਇੱਕੋ ਹੀ ਗੱਲ ਕੀਤੀ ਸੀ ਉਹਨੇ ਵੀ ਮੈਨੂੰ ਕੰਮ ਦੇ ਚੱਕਰ ਦੇ ਵਿੱਚ ਹੀ ਨਹੀਂ ਰਸ਼ੀਆ ਆਰਮੀ ਦੇ ਵਿੱਚ ਭਰਤੀ ਕਰਵਾਤਾ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ। ਉਸ ਤੋਂ ਬਾਅਦ ਹੀ ਮੇਰੀ ਭੱਜ ਦੌੜ, ਮੈਂ ਤੇ ਮੇਰਾ ਅਮਨਵੀਰ, ਅਸੀਂ ਦੋਨੇ ਜਾਣੇ ਲਗਾਤਾਰ।
ਅਸਲ ਦੇ ਵਿੱਚ ਉਹਨਾਂ ਨੇ ਨਾ ਇਹਨੂੰ ਇੱਕ ਲਾਸਟ ਵੀਡੀਓ ਭੇਜੀ ਸੀ ਤਿੰਨ ਮਾਰਚ ਦੋ ਹਜ਼ਾਰ ਚੌਵੀ ਚ, ਜਿਹਦੇ ਵਿੱਚ ਉਹ ਰੋ ਰਿਹਾ, ਜਿਸ ਤੋਂ ਬਾਅਦ ਮੈਨੂੰ ਬੜਾ ਤਰਸ ਆਇਆ। ਇਹਨੂੰ ਪੁੱਛਿਆ ਦਰਖਾਸਤ ਦਿੱਤੀ, ਇਹ ਕਹਿੰਦੇ ਦਰਖਾਸਤ ਦਿੱਤੀ ਸੀ ਤੇ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਫਿਰ ਦਰਖਾਸਤ ਦਿੱਤੀ। ਚਲੋ ਮੈਂ ਕਿਤੇ ਬੀਜੀ ਸੀ, ਕੁਛ ਹੋਰ ਬੰਦੇ ਇਹਦੇ ਨਾਲ ਦੌੜ ਭੱਜ ਕਰਦੇ ਸੀ। ਚਲੋ ਮੈਂ ਸੋਚਿਆ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਜਿਹੜਾ ਉਹ ਹੱਲ ਹੋ ਜਾਵੇ, ਕਿਸੇ ਤਰੀ- ਅ, ਬੱਚਾ ਵਾਪਸ ਆ ਜਾਵੇ। ਹੁਣ ਜਾਣਾ ਉਹਨੇ ਇਟਲੀ ਸੀ, ਪਹੁੰਚ ਗਿਆ ਰਸ਼ੀਆ। ਇਹ ਸਭ ਤੋਂ ਬਹੁਤ ਵੱਡੀ ਗੱਲ ਆ ਕਿ ਜਾਣਾ ਇਟਲੀ ਸੀ, ਇਹ ਹੈ ਅਰਮੀਨੀਆ ਸੀ ਤੇ ਉਹ ਰਸ਼ੀਆ ਕਿਸ ਤਰੀਕੇ ਨਾਲ ਪਹੁੰਚ ਗਿਆ। ਜਦੋਂ ਏਜੰਟਾਂ ਨਾਲ ਸਟਾਰਟਿੰਗ ਇਹਨਾਂ ਦੀ ਇਹੀ ਗੱਲਬਾਤ ਹੋਈ ਹੈ, ਗੱਲ ਇਟਲੀ ਦੀ ਹੋਈ ਆ, ਇਹ ਰਸ਼ੀਆ ਕਿੱਦਾਂ ਪਹੁੰਚਿਆ। ਇਹ ਟੋਟਲ ਚਾਰ ਚਾਰ ਜਣੇ, ਪੰਜ ਜਣੇ, ਪੰਜ ਜਣੇ ਸੀ।
ਭੱਜ ਜਾਣੇ।
ਪੰਜਾਂ ਚੋਂ ਜਿਹੜੇ ਅਹ, ਦੀਪਾ ਭਾਈ ਸਾਡੇ ਆਏ ਨੇ ਅੱਜ, ਤੇ ਉਹਨਾਂ ਨੂੰ ਉਨੱਤੀ ਡਿਗਰੀ ਟੈਂਪ ਮਾਈਨਸ ਟੈਂਪਰੇਚਰ ਦੇ ਵਿੱਚ ਜਿਨ੍ਹਾਂ ਨੂੰ ਚੱਲਦੀਆਂ ਗੱਡੀਆਂ ਤੋਂ ਵਿੱਚੋਂ ਸੁੱਟ ਦਿੱਤਾ ਗਿਆ ਸੀ। ਤੇ ਹੁਣ ਸੋਚਣ ਵਾਲੀ ਗੱਲ ਇਹ ਆ, ਦਰਖਾਸਤ ਦਿੱਤੀ, ਮੈਂ ਥਾਣੇ ਸੀਗਾ ਕੁਦਰਤੀ, ਉਹ ਪਤਾ ਨਹੀਂ ਇਹਨਾਂ ਦਾ ਕੀ ਗ- ਮੈਡਮ ਨਾਲ ਗੱਲਬਾਤ ਹੋਈ, ਜਿੱਤੇ ਮੈਨੂੰ ਇਹਦਾ ਤਰਸ ਆਇਆ।
ਮੈਡਮ ਨੇ ਦਬਕੇ ਮਾਰ ਕੇ ਇਹਦੇ ਕੋਲੋਂ ਸਾਈਨ ਕਰਵਾਏ ਕਿ ਦਰਖਾਸਤ ਬੰਦ ਕਰਨੀ ਆ।
ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ।
ਠੀਕ ਆ, ਤੇ ਏਜੰਟ ਕਰਕੇ ਮੈਂ ਬਿਲਕੁਲ ਬਿਲਕੁਲ।
ਉਸ ਏਜੰਟ ਕਰਕੇ, ਸਿਰਫ ਉਸ ਏਜੰਟ ਕਰਕੇ ਅ, ਉਸ ਪੁਲਿਸ ਵੱਲੋਂ ਦਬ ਦਬਕੇ ਮਾਰੇ ਗਏ।
ਤੇ ਮੈਂ ਮਗਰ ਖੜਾ ਸੀ, ਮੈਂ ਇਹਨੂੰ ਪੁੱਛਿਆ ਸਰਦਾਰਨੀ, ਮੈਂ ਕਿਹਾ ਜਗਦੀਪ ਕੀ ਗੱਲ ਆ? ਇਹ ਕਹਿੰਦਾ ਯਾਰ ਬ੍ਰਦਰ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਮੈਂ ਨ- ਕੋਲ ਗਿਆ, ਮੈਂ ਖੁਦ ਜਾ ਕੇ ਰਿਕੁਐਸਟ ਕੀਤੀ, ਮੈਂ ਮੈਨੂੰ ਦੋ ਦਿਨ ਦਾ ਟਾਈਮ ਦਿਓ। ਉਹਨਾਂ ਦਾ ਕਹਿਣਾ ਇਹ ਸੀ ਕਿ ਡਿਪਟੀ ਸਾਹਿਬ ਵੱਲੋਂ ਹੁਕਮ ਆ ਕਿ ਜਿਹੜੀਆਂ ਪੁਰਾ- ਤਿੰਨ ਮਹੀਨੇ ਪੁਰਾਣੀਆਂ ਦਰਖਾਸਤਾਂ, ਠੀਕ ਆ, ਉਹ ਆਪਾਂ ਬੰਦ ਕਰਨੀਆਂ, ਤੇ ਜਿਹੜੀ ਇਹਨਾਂ ਦੀ ਸਟੇਟਮੈਂਟ ਆ ਉਹ ਅਧੂਰੀ ਆ। ਚਲੋ ਠੀਕ ਆ, ਕੁਛ ਇਹਨਾਂ ਦੀ ਸਟੇਟਮੈਂਟ ਸੀਗੀ ਅਧੂਰੀ। ਉਹ ਸਟੇਟਮੈਂਟ ਇਹ ਅਧੂਰੀ ਸੀ, ਜਿਹੜੀ ਬੈਂਕ ਤੋਂ ਇਹਨੀ ਸਟੇਟਮੈਂਟ ਲੈਣੀ ਸੀ ਪੈਸਿਆਂ ਦੀ, ਉਹ ਅਗਲੇ ਹਫਤੇ ਮਿਲਣੀ ਸੀ, ਵਿੱਚ ਸ਼ਨੀਵਾਰ ਆ ਗਿਆ, ਉਹ ਸੋਮਵਾਰ ਮਿਲਣੀ ਸੀ। ਦਰਖਾਸਤ ਕਹਿੰਦੇ ਅੱਜੇ ਬੰਦ ਕਰਨੀ। ਮੈਂ ਕਿਹਾ ਮੈਂ ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ। ਕਹਿੰਦੇ ਨਹੀਂ। ਪ੍ਰਿੰਟ ਕੱਢਿਆ, ਸਾਨੂੰ ਨਹੀਂ ਪਤਾ ਡਿਪਟੀ ਸਾਹਿਬ ਦਾ ਸੀ ਜਾਂ ਨਹੀਂ ਸੀ, ਪਹਿਲੀ ਵਾਰ ਦੇਖਿਆ। ਕਹਿੰਦੇ ਸਰਕਾਰ ਨੇ ਨਵੇਂ।